ਆਹ ਖਬਰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਜਲੰਧਰ ਦੇ ਪਿੰਡ ਲਖਨਪੁਰ ਦੇ ਸਾਬਕਾ ਸਰਪੰਚ ਕਾਮਰੇਡ ਗੁਰਮੇਲ ਦਾ ਕਤਲ ਹੋ ਗਿਆ। ਕਤਲ ਵੀ ਇੰਨੇ ਸ਼ੱਕੀ ਹਾਲਾਤਾਂ 'ਚ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਦਰਅਸਲ ਕੱਚੇ ਪੈਹੇ ਦੇ ਉੱਤੇ ਇਸ ਸਰਪੰਚ ਨੂੰ, ਯਾਨੀ ਕਿ ਸਾਬਕਾ ਸਰਪੰਚ ਗੁਰਮੇਲ ਨੂੰ ਕੋਈ ਵੱਢ ਕੇ ਚਲਾ ਗਿਆ। ਇਸ ਸੰਬੰਧੀ ਜਦੋਂ ਜਾਣਕਾਰੀ ਦਿੱਤੀ ਤਾਂ ਕਹਿੰਦੇ ਕਿ ਪੈਹਾ ਜਾਂਦਾ ਸੀ, ਕੱਚਾ ਪੈਹਾ, ਤਕਰੀਬਨ ਸ਼ਾਮ ਦੇ ਛੇ ਵਜੇ ਹੋਏ ਸੀਗੇ ਤੇ ਕੱਚੇ ਰਸਤੇ ਕੁਝ ਵਿਅਕਤੀ ਸੈਰ ਕਰਨ ਲਈ ਜਾ ਰਹੇ ਸੀਗੇ। ਲਖਨਪੁਰ ਤੋਂ ਪਡੋਰੀ ਵੱਲ ਗਏ, ਉਹਨਾਂ ਵਿੱਚੋਂ ਗੁਰਮੇਲ ਰਾਮ ਦਾ ਤੇਜ਼ ਤਿਆਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਤੇ ਕੱਟੀ ਹੋਈ ਲਾਸ਼, ਯਾਨੀ ਕੱਟੀ ਵੱਢੀ ਲਾਸ਼ ਉੱਥੇ ਸਿੱਟ ਗਏ। ਤੇ ਬਾਅਦ ਵਿੱਚ ਜਦੋਂ ਪਿੰਡ ਦੇ ਵਿੱਚ ਖਬਰ ਫੈਲੀ ਤਾਂ ਪਿੰਡ ਬਾਰੇ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਨੇ ਵੱਖਰੀਆਂ ਵੱਖਰੀਆਂ ਧਿਰਾਂ ਬਣਾ ਕੇ ਜਿਹੜਾ ਆ ਵੱਖਰੇ ਵੱਖਰੇ ਕੰਮ ਸ਼ੁਰੂ ਕਰ ਦਿੱਤੇ, ਯਾਨੀ ਕਿ ਪ੍ਰਸ਼ਾਸਨ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ ਦੱਸਿਆ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਤੁਸੀਂ ਦੇਖੋ ਵੀ ਕਿੱਡਾ ਵੱਡੀ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ ਕਿ ਦਿਨ ਚੜ੍ਹੇ, ਕਿਉਂਕਿ ਸ਼ਾਮ ਦੇ ਛੇ ਜਿਹੜੇ ਨੇ ਉਹ ਦਿਨ ਹੀ ਹੁੰਦਾ ਆ, ਉਦੋਂ ਸਰਪੰਚ ਦਾ ਕਤਲ ਕਰ ਦੇਣਾ ਔਰ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਨੂੰ ਇੰਨੇ ਬੁਰੇ ਤਰੀਕੇ ਦੇ ਨਾਲ ਵੱਢਣਾ। ਸਾਬਕਾ ਸਰਪੰਚ ਆ ਪਿੰਡ ਲਖਨਪੁਰ ਦਾ ਔਰ ਗੁਰਮੇਲ ਸਿੰਘ ਨਾਂ ਦੱਸਿਆ ਜਾ ਰਿਹਾ। ਹਾਲਾਂਕਿ ਹੁਣ ਇਸ ਸੰਬੰਧੀ ਖੁਲਾਸੇ ਕੀ ਹੋਣਗੇ ਇਹ ਵੀ ਦੇਖਣਾ ਹੋਵੇਗਾ, ਪਰ ਤੁਸੀਂ ਦੇਖੋ ਗੁਰਮੇਲ ਰਾਮ ਦੀ ਲਾਸ਼ ਜਿਹੜੀ ਹੈ ਉਸ ਨੂੰ ਉਸ ਕੱਚੇ ਪੈਹੇ ਦੇ ਉੱਤੇ ਸੁੱਟ ਗਏ ਔਰ ਕਿੰਨੇ ਬੁਰੇ ਤਰੀਕੇ ਦੇ ਨਾਲ ਉਸ ਨੂੰ ਇਹ ਸਭ ਕੁਝ ਕਰ ਗਏ। ਦੱਸਿਆ ਜਾਂਦਾ ਹੈ ਕਿ ਗੁਰਮੇਲ ਸਿੰਘ ਨਸ਼ੇ ਰੋਕੂ ਐਕਟ ਵਾਂਗੂ ਕੰਮ ਕਰ ਰਹੇ ਸੀ ਪਿੰਡਾਂ ਦੇ ਵਿੱਚ, ਯਾਨੀ ਕਿ ਨਸ਼ੇ ਖਿਲਾਫ ਇਹਨਾਂ ਨੇ ਜੰਗ ਛੇੜੀ ਹੋਈ ਸੀ। ਕਹਿੰਦੇ ਕਿ ਪਰਿਵਾਰਾਂ ਦੇ ਪਰਿਵਾਰ ਬਚਾਉਣ ਦੀ ਗੱਲ ਕਰ ਰਹੇ ਸੀਗੇ। ਸ਼ਾਇਦ ਲੱਗ ਰਿਹਾ ਕਿ ਉਸ ਤੋਂ ਤੰਗ ਆਏ ਨਸ਼ੇ ਦੇ ਸੁਦਾਗਰਾਂ ਨੇ ਇਸ ਸਾਬਕਾ ਸਰਪੰਚ ਦਾ ਇੰਨੇ ਬੁਰੇ ਤਰੀਕੇ ਦੇ ਨਾਲ ਕਤਲ ਕੀਤਾ।
ਬੜੇ ਦੁੱਖ ਦੀ ਘੜੀ ਆ, ਕਿਉਂਕਿ ਸਾਡੇ ਕਮਿਊਨਿਸਟ ਪਾਰਟੀ ਦੇ ਔਰ ਨਸ਼ਾ ਛੁਡਾਊ ਫਰੰਟ ਦੇ ਸਰਗਰਮ ਮੈਂਬਰ ਗੁਰਮੇਲ ਰਾਮ ਜੀ, ਸਾਬਕਾ ਸਰਪੰਚ ਲਖਨਪਾਲ, ਜਿਹੜੇ ਕਿ ਕੱਲ੍ਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕਤਲ ਕਰ ਦਿੱਤੇ ਗਏ ਆ। ਅੱਜ ਅਸੀਂ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਇੱਥੇ ਇਕੱਤਰ ਹੋਏ ਆ ਔਰ ਮੰਗ ਕਰਦੇ ਸਰਕਾਰਾਂ ਕੋਲੋਂ ਕਿ ਇਹੋ ਜਿਹੜੇ ਜਿਹੜੇ ਕਤਲ ਆ, ਇਹ ਨਸ਼ੇ ਵਾਲੇ ਕਰ ਸਕਦੇ, ਲੁੱਟਾਂ ਖੋਹਾਂ ਵਾਲੇ ਕਰਦੇ ਆ। ਔਰ ਸਰਕਾਰ ਨੂੰ ਵੀ ਸਾਡੀ ਅਪੀਲ ਆ ਕਿ ਇਹਦੇ ਨੂੰ ਥੋੜ੍ਹੀ ਜਿਹੀ ਨੱਥ ਪਾਈ ਜਾਵੇ, ਕਿਉਂਕਿ ਇੱਥੇ ਸਾਡੇ ਗੁਆਂਢੀ ਪਿੰਡ ਵਿੱਚ ਜਿਹੜਾ ਨਸ਼ਾ ਆ, ਚਿੱਟਾ ਆ, ਲਖਪਾਲ ਦੇ ਵਿੱਚ ਸ਼ਰੇਆਮ ਵਿਕ ਰਿਹਾ। ਔਰ ਅਸੀਂ ਕੋਸ਼ਿਸ਼ ਕਰਦੇ ਆ ਵੀ ਇੱਥੋਂ ਜਿਹੜਾ ਇਹ ਧੰਦਾ, ਜਿਹੜਾ ਇਹਨਾਂ ਦਾ ਨਜਾਇਜ਼ ਧੰਦਾ ਹੈ, ਬੰਦ ਕੀਤਾ ਜਾਵੇ। ਪਰ ਕੀ ਕਰੀਏ, ਜਿੰਨੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਇਸ ਕੰਮ ਇਸ ਕੰਮ ਨੂੰ ਬੰਦ ਕਰਨ ਲਈ, ਪ੍ਰਸ਼ਾਸਨ ਸਾਡੀ ਉਨੀ ਮਦਦ ਨਹੀਂ ਕਰ ਰਿਹਾ। ਇਹ ਸਾਡੀ ਬੇਨਤੀ ਹੈ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿ ਸਾਡੇ ਇਹਨਾਂ ਪਿੰਡਾਂ ਵਿੱਚੋਂ ਜਿਹੜੇ ਨਸ਼ੇ ਦੇ ਸੁਦਾਗਰ ਆ, ਉਹਨਾਂ ਨੂੰ ਨੱਥ ਪਾਈ ਜਾਵੇ, ਉਹਨਾਂ ਨੂੰ ਖਦੇੜਿਆ ਜਾਵੇ। ਇਹ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਆ। ਇਹੋ ਜਿਹੇ ਕਤਲ ਜਿਹੜੇ ਆ, ਇਹ ਦੋ ਕਤਲ ਸਾਡੇ ਪਿੰਡ ਵਿੱਚ ਹੋ ਗਏ ਆ।
ਸਾਨੂੰ ਖਦਸ਼ਾ ਆ ਵੀ ਅਗਾਂਹ ਇਹ ਹੋਰ ਵੀ ਵੱਧ ਸਕਦੇ ਆ। ਸੋ ਸਰਕਾਰ ਸਾਡੀ ਮਦਦ ਕਰੇ ਇਸ ਕੰਮ ਦੇ ਵਿੱਚ, ਅਸੀਂ ਸਰਕਾਰ ਦੀ ਮਦਦ ਕਰਨ ਨੂੰ ਤਿਆਰ ਆ, ਜਿੰਨੇ ਜੋਗੇ ਆ ਅਸੀਂ ਕਰਾਂਗੇ। ਔਰ ਇਹ ਸਾਡੇ ਪਿੰਡਾਂ 'ਚੋਂ ਨਸ਼ੇ 'ਤੇ ਪਹਿਲਾਂ ਠੱਲ੍ਹ ਪਾਈ ਜਾਵੇ। ਇਹ ਜਿਹੜੇ ਕਤਲ ਆ, ਲੁੱਟਾਂ ਖੋਹਾਂ ਆ, ਜਾਂ ਹੋਰ ਜਿਹੜੇ ਸਾਡੇ ਟਰਾਂਸਫਾਰਮਰ ਲਹਿੰਦੇ ਆ, ਸਟਾਰਟਰ ਲਹਿੰਦੇ ਆ, ਇਹ ਤਾਂ ਹੀ ਬੰਦ ਹੋ ਸਕਦੇ ਆ ਜੇ ਸਾਡੇ ਪਿੰਡਾਂ ਵਿੱਚੋਂ ਨਸ਼ੇ ਦੇ ਲੋਕ ਜਿਹੜੇ ਆ ਇਹ ਆਉਣੋਂ ਬੰਦ ਹੋ ਜਾਣ, ਨਸ਼ਾ ਵਿਕਣੋਂ ਬੰਦ ਹੋ ਜਾਵੇ। ਹਾਂ ਠੀਕ ਆ, ਕੁਛ ਲੋਕ ਉਹਨਾਂ ਦੀ ਵੀ ਮਦਦ ਕਰਦੇ ਆ, ਅਸੀਂ ਕਿਸੇ ਗੱਲ ਤੋਂ ਗੁਰੇਜ਼ ਨਹੀਂ ਕਰਦੇ, ਭਾਵੇਂ ਉਹ ਸਾਨੂੰ ਮਾੜਾ ਕਹਿਣ ਚੰਗਾ ਕਹਿਣ, ਪਰ ਜਿਹੜੀ ਗੱਲ ਅਸਲੀ ਆ, ਸੱਚੀ ਆ, ਉਹ ਅਸੀਂ ਜ਼ਰੂਰ ਕਰਾਂਗੇ। ਇਹ ਸਰਕਾਰ ਨੂੰ ਸਾਡੀ ਬੇਨਤੀ ਆ ਵੀ ਇੱਥੇ ਨੱਥ ਪਾਈ ਜਾਵੇ, ਨਸ਼ਾ ਬੰਦ ਕੀਤਾ ਜਾਵੇ। ਅਸੀਂ ਬੜੇ ਧੰਨਵਾਦੀ ਹੋਵਾਂਗੇ।
ਕਾਮਰੇਡ ਸਾਹਿਬ, ਇਹ ਕਿਹਨਾਂ ਦਾ ਕਤਲ ਹੋਇਆ ਤੇ ਕਿੱਥੇ ਦੇ ਰਹਿਣ ਵਾਲੇ ਸਨ?
ਇਹ ਸਾਡੇ ਜਿਹੜੇ ਗੁਰਮੇਜ ਰਾਮ ਜੀ, ਜਿਹੜੇ ਪਿੰਡ ਦੇ ਸਾਬਕਾ ਸਰਪੰਚ ਆ ਔਰ ਜਿਹੜਾ ਸਾਡਾ ਨਸ਼ਾ ਵਿਰੋਧੀ ਫਰੰਟ ਆ ਉਹਦੇ ਇੱਕ ਮੈਂਬਰ ਸੀਗੇ, ਔਰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਅੱਜ ਇਹ ਦੂਸਰਾ ਕਤਲ ਹੋਇਆ ਆ। ਪਹਿਲਾਂ ਵੀ ਸਾਡਾ ਨਸ਼ਾ ਵਿਰੋਧੀ ਫਰੰਟ ਦਾ ਜਿਹੜਾ ਆ ਸਾਥੀ ਜਿਹੜਾ ਆ ਇੱਕ ਕਤਲ ਹੋਇਆ ਸੀਗਾ, ਅੱਜ ਇਹ ਦੂਸਰਾ ਜਿਹੜਾ ਆ ਕਤਲ ਜਿਹੜਾ ਆ ਨਸ਼ਾ ਵਿਰੋਧੀ ਫਰੰਟ ਦੇ ਸਾਡੇ ਮੈਂਬਰ ਦਾ ਹੋਇਆ ਆ। ਔਰ ਅਸੀਂ ਉੱਚ ਅਧਿਕਾਰੀਆਂ ਕੋਲੋਂ ਜਿੱਥੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਦੀ ਮੰਗ ਕਰਦੇ ਹਾਂ, ਤੇ ਨਾਲ ਹੀ ਅਸੀਂ ਇਸ ਗੱਲ ਦੀ ਵੀ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਰਿਵਾਰ ਆ ਇਹ ਆਰਥਿਕ ਤੌਰ ਦੇ ਉੱਤੇ ਬੜਾ ਪਛੜਿਆ ਪਰਿਵਾਰ ਆ।
ਦਸ ਮਿੰਟ ਹੋ ਜਾਓ ਇੱਥੇ, ਇੱਥੇ ਇੱਥੇ ਲੈ ਗੁਰਦਾਸ ਮੰਦਰ ਚਲੋ ਚਲੋ ਆ ਜਾ ਹੈ।
ਅਸੀਂ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ, ਜਿਵੇਂ ਪਹਿਲਾਂ ਸਾਡੇ ਸਾਥੀ ਦਾ ਕਤਲ ਹੋਇਆ ਸੀ, ਏ ਡੀ ਸੀ ਸਾਹਿਬ ਆਣ ਕੇ ਇੱਥੇ ਪੰਜ ਲੱਖ ਰੁਪਏ ਦੀ ਜਿਹੜੀ ਆ ਗ੍ਰਾਂਟ ਦੇ ਕੇ ਗਏ ਸੀ, ਕਿਉਂਕਿ ਇਹ ਜਿਹੜਾ ਕਤਲ ਆ ਇਹ ਵੀ ਜਿਹੜਾ ਨਸ਼ਾ ਵਿਰੋਧੀ ਫਰੰਟ ਦੇ ਸਾਡੇ ਮੈਂਬਰ ਦਾ ਕਤਲ ਹੋਇਆ ਆ, ਜਿਹੜਾ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ। ਇਹਦੇ ਲਈ ਅਸੀਂ ਚਾਹੁੰਦੇ ਹਾਂ ਉਸ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ ਔਰ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਤੇ ਪਿੰਡ ਦੇ ਵਿੱਚ ਇਹ ਜਿਹੜੇ ਲੋਕ ਜਿਹੜੇ ਆ ਨਸ਼ਾ ਵੇਚਦੇ ਆ ਜਾਂ ਉਹਨਾਂ ਨੂੰ ਜਿਹੜੀ ਆ ਉਹਨਾਂ ਦਾ ਪ੍ਰਬੰਧ ਕਰਦੇ ਆ ਰਹਿਣ ਦਾ ਜਾਂ ਉਹਨਾਂ ਦੀ ਮਦਦ ਕਰਦੇ ਆ, ਉਹਨਾਂ ਦੇ ਵੀ ਅਸੀਂ ਚਾਹੁੰਦੇ ਆ ਵੀ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਅੱਜ ਨਸ਼ਾ ਵਿਰੋਧੀ ਫਰੰਟ ਵੱਲੋਂ ਅਸੀਂ ਜਿਹੜੇ ਆ ਸਖਤ ਸ਼ਬਦਾਂ ਨਾਲ ਨਿੰਦਾ ਵੀ ਕਰਦੇ ਆ ਔਰ ਮੰਗ ਵੀ ਕਰਦੇ ਆ ਕਿ ਜਿਹੜੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣ।
ਕਾਮਰੇਡ ਸਾਹਿਬ, ਜਿਹੜਾ ਪਹਿਲਾ ਕਤਲ ਹੋਇਆ ਹੈ ਰਾਮ ਗੋਪਾਲ ਜੀ ਨਾਲ, ਉਹਨਾਂ ਦੇ ਜਿੰਨੇ ਕਾਤਲ ਸੀਗੇ ਸਾਰੇ ਫੜ ਚੁੱਕੇ ਨੇ?
ਜਿਹੜੇ ਪਹਿਲਾਂ ਵੀ ਰਾਮਪਾਲ ਜੀ ਦਾ ਕਤਲ ਹੋਇਆ ਸੀ, ਉਹਦੇ ਵਿੱਚੋਂ ਵੀ ਅਜੇ ਪੂਰੇ ਜਿਹੜੇ ਬੰਦੇ ਆ ਜਿਹੜੇ ਐਫ ਆਈ ਆਰ ਦੇ ਵਿੱਚ ਬਾਈ ਨੇਮ ਦਰਜ ਆ, ਉਹ ਸਾਰੇ ਅਜੇ ਫੜ ਨਹੀਂ ਹੋਏ। ਇਹਦੇ ਲਈ ਅਸੀਂ ਚਾਹੁੰਦੇ ਆ ਕਿ ਜਿਹੜੇ ਪਹਿਲਾਂ ਵੀ ਮਰਡਰ ਦੇ ਵਿੱਚ ਜਿਹੜੇ ਸ਼ਾਮਲ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜਾ ਦੂਜਾ ਇਹ ਮਰਡਰ ਹੋਇਆ ਆ ਇਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਜਿਹੜੀ ਆ ਹੋਰ ਨਾ ਵਾਪਰ ਸਕੇ।
ਅ, ਕਿਤੇ ਨਾ ਕਿਤੇ ਬ- ਤੁਹਾਨੂੰ ਲੱਗਦਾ ਹੈ ਕਿ ਪੁਲਿਸ ਦੀ ਇਹ ਜਿਹੜੀ ਬ- ਗਸ਼ਤ ਹੈ ਘੱਟ ਹੈ ਜਾਂ ਪੁਲਿਸ ਪ੍ਰਸ਼ਾਸਨ ਦੀ ਕੋਈ ਕਮੀ ਹੈ?
ਦੇਖੋ ਜੀ, ਜਿਵੇਂ ਪਿੰਡ ਦੇ ਲੋਕ ਦੱਸਦੇ ਆ ਕਿ ਸਕੂਟਰ ਮੋਟਰਸਾਈਕਲਾਂ ਦੇ ਉੱਤੇ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਲੋਕ ਆਉਂਦੇ ਆ, ਜਾਂਦੇ ਆ। ਉਹ ਹੁਣ ਆਪਣੇ ਪਿੰਡ ਦੇ ਵਿੱਚ ਜਾਂ ਘਰ ਦੇ ਵਿੱਚ ਰਹਿ ਕੇ ਨਹੀਂ, ਉਹ ਬਾਹਰ ਰਹਿ ਕੇ ਵੀ ਜਿਹੜਾ ਆ ਉਹ ਕੰਮ ਜਿਹੜਾ ਆ ਉਹਨਾਂ ਦਾ ਲਗਾਤਾਰ ਜਿਹੜਾ ਉਹ ਜਾਰੀ ਆ।
ਹਾਂਜੀ ਸਰ, ਕੀ ਕੀ ਬਾਤ ਹੋਈ, ਵਾਰਦਾਤ ਹੋਈ ਜਿਹੜੀ ਇੱਥੇ ਪੁਲਿਸ ਪਹੁੰਚੀ ਹੈ ਜੀ?
ਕੱਲ ਸ਼ਾਮ ਲਖਨਪਾਲ ਤੋਂ ਪੰਡੋਰੀ ਨੂੰ ਕੱਚਾ ਇੱਕ ਰਸਤਾ ਜਾਂਦਾ, ਉੱਥੇ ਗੁਰਮੇਲ ਰਾਮ ਨਾਂ ਦੇ ਬਜ਼ੁਰਗ ਸੈਰ ਕਰਨ ਜਾਣ ਡਏ ਸੀਗੇ ਤੇ ਉਹਨਾਂ ਨੂੰ ਕਿਸੇ ਅਣਪਛਾਤੇ ਬੰਦਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰਤੀਆਂ, ਜਿਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਆ। ਤੇ ਜਿਸ ਸੰਬੰਧੀ ਇਹ ਇੱਕ ਸੌ ਚੁਤਾਲੀ ਨੰਬਰ ਪਰਚਾ ਤਿੰਨ ਸੌ ਦੋ ਅੰਡਰ ਸੈਕਸ਼ਨ ਦੇ ਤਹਿਤ ਦਰਜ ਕਰ ਲਿਆ ਨਾਮਲੂਮ ਵਿਅਕਤੀਆਂ ਦੇ ਖਿਲਾਫ ਤੇ ਟੀਮਾਂ ਲੱਗੀਆਂ ਸਾਰੇ ਪਾਸੇ, ਜਿੱਦਾਂ ਕੋਈ ਆਊਟਪੁੱਟ ਆਉਂਦੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤੇ ਕਿਹੜੀ ਧਾਰਾ ਨਾਲ?